ਮੁੱਖ ਮੰਤਰੀ Bhagwant Maan ਨੇ ਇੱਕ ਤਸਵੀਰ ਸਾਂਝੀ ਕੀਤੀ ਹੈ। ਡਾਕਟਰ ਗੁਰਪ੍ਰੀਤ ਕੌਰ ਦੇ ਨਾਲ, ਆਪਣੀ ਧਰਮ ਪਤਨੀ ਦੇ ਨਾਲ ਇੱਕ ਤਸਵੀਰ ਸਾਂਝੀ ਕੀਤੀ ਹੈ। ਤਕਰੀਬਨ ਇਹ ਤਸਵੀਰ ਆ 4 ਸਾਲ ਪੁਰਾਣੀ ਦੱਸੀ ਜਾ ਰਹੀ ਹੈ, 2020 ਦੀ, ਜਿੱਥੇ ਮੁੱਖ ਮੰਤਰੀ ਭਗਵੰਤ ਮਾਨ ਦਿੱਲੀ ਦੇ ਵਿੱਚ ਚੋਣ ਪ੍ਰਚਾਰ ਕਰ ਰਹੇ ਸੀ ਤਾਂ ਇੱਕ ਸੈਲਫੀ ਲੈ ਰਹੇ ਨੇ ਡਾਕਟਰ ਗੁਰਪ੍ਰੀਤ ਦੇ ਨਾਲ। ਔਰ ਡਾਕਟਰ ਗੁਰਪ੍ਰੀਤ ਦੀ ਤਸਵੀਰ ਸਾਂਝੀ ਕਰਕੇ ਮੁੱਖ ਮੰਤਰੀ ਭਗਵੰਤ ਮਾਨ ਨੇ ਲਿਖਿਆ ਕਿ ਕੀ ਪਤਾ ਤਕਦੀਰ ਕਿੱਥੇ ਲੈ ਜਾਵੇ ਔਰ ਕਿਸ ਦੇ ਨਾਲ ਸੰਜੋਗ ਮਿਲਾ ਦੇਵੇ। ਤਸਵੀਰ ਉੱਤੇ ਕੀ ਕੁਝ ਲਿਖਿਆ, ਮੈਂ ਤੁਹਾਡੇ ਨਾਲ ਸਾਂਝਾ ਕਰ ਦਿੰਦਾ। ਉਹਨਾਂ ਨੇ ਲਿਖਿਆ, ਕੀ ਪਤਾ ਕਦੋਂ ਕਿਸਮਤ ਕਿੱਥੇ ਲੈ ਜਾਵੇ। ਡਾਕਟਰ ਗੁਰਪ੍ਰੀਤ ਕੌਰ, ਜਨਵਰੀ 2020 ਚ ਦਿੱਲੀ ਦੇ ਪ੍ਰਚਾਰ ਦੌਰਾਨ ਕਿਸੇ ਵਲੰਟੀਅਰ ਨੇ ਭੇਜੀ ਜਿਹੜੀ ਤਸਵੀਰ, ਫੋਟੋ। ਔਰ ਅੱਗੇ ਲਿਖਿਆ ਕਿ ਨਿਆਮਤ ਦੀ ਮੰਮੀ। ਨਿਆਮਤ ਜਿਹੜੇ ਮੁੱਖ ਮੰਤਰੀ ਭਗਵੰਤ ਮਾਨ ਦੀ ਧੀ ਦਾ ਨਾਮ ਰੱਖਿਆ ਮੁੱਖ ਮੰਤਰੀ ਨੇ। ਤਾਂ ਉੱਥੇ ਹੀ ਹੁਣ ਇਹ ਤਸਵੀਰ ਤੇ ਪਹਿਲੀ ਪਤਨੀ ਡਾਕਟਰ ਗੁਰਪ੍ਰੀਤ ਕੌਰ ਤੇ ਨਿਸ਼ਾਨਾ ਸਾਧ ਰਹੀ ਆ ਔਰ ਉੱਥੇ ਹੀ ਮੁੱਖ ਮੰਤਰੀ ਭਗਵੰਤ ਮਾਨ ਤੇ ਵੀ ਨਿਸ਼ਾਨੇ ਸਾਧ ਰਹੇ ਨੇ ਪਹਿਲੀ ਪਤਨੀ ਜਿਹੜੇ ਨੇ ਗਰੇਵਾਲ, ਪ੍ਰੀਤ ਗਰੇਵਾਲ ਦੇ ਨਾਂ ਤੇ ਆਈਡੀ ਚੱਲ ਰਹੀ ਹੈ ਡਾਕਟਰ ਗੁਰਪ੍ਰੀਤ ਕੌਰ, ਮਾਫ ਕਰਨਾ, ਮੁੱਖ ਮੰਤਰੀ ਭਗਵੰਤ ਮਾਨ ਦੀ ਪਹਿਲੀ ਪਤਨੀ ਦੀ। ਅਤੇ ਉਹਨਾਂ ਨੇ ਕੈਪਸ਼ਨ ਦੇ ਵਿੱਚ ਲਿਖਿਆ ਕਿ ਮੈਂ ਹੈਰਾਨ ਹਾਂ। ਇਹ ਕੈਪਸ਼ਨ ਮੁੱਖ ਮੰਤਰੀ ਨੇ ਲਿਖਿਆ, ਜਿਹੜਾ ਮੁੱਖ ਮੰਤਰੀ ਭਗਵੰਤ ਮਾਨ ਨੇ ਜੋ ਲਿਖਿਆ, ਜਿਹੜਾ ਕਿਸਮਤ ਅੱਜ ਵੀ ਸਿਰਫ ਪੈਸੇ ਦੀ ਪਾਵਰ ਨੂੰ ਮੰਨ ਰਿਹਾ ਹੈ ਔਰ ਸ਼ਾਇਦ ਨਹੀਂ ਤਾਂ ਇਹੋ ਜਿਹਾ ਸ਼ਰਾਬੀ ਤੇ ਜਨਾਨੀਬਾਜ਼ ਕਿਸੇ ਦੇ ਪੱਲੇ ਪੈ ਜਾਏ ਤਾਂ ਕਿਸਮਤ ਉਦੋਂ ਹੀ ਡੁੱਬ ਜਾਂਦੀ ਹੈ ਕਿਸੇ ਕੁੜੀ ਦੀ। ਮੈਂ ਯਕੀਨ ਨਾਲ ਕਹਿ ਸਕਦੀ ਹਾਂ ਕਿ ਇਹ ਵੀ ਦਾਰੂ ਨਾਲ ਡੱਕ ਕੇ ਇਹ ਕੈਪਸ਼ਨ ਲਿਖਿਆ ਹੋਵੇਗਾ ਨਿਆਮਤ ਦੇ ਪਾਪਾ ਨੇ। ਔਰ ਅੱਗੇ ਲਿਖਿਆ ਉਹਨਾਂ ਨੇ ਕਿ ਖੈਰ, ਇੱਕ ਗੱਲ ਕਲੀਅਰ ਕਰ ਦਿੱਤੀ ਇਸੇ ਨੇ ਕਿ ਇਹ ਇਕੱਲਾ ਕਦੇ ਵੀ ਨਹੀਂ ਸੀ। ਸੀਰਤ ਦੇ ਹਾਣ ਦੀਆਂ ਤਾਂ ਨਹੀਂ ਬਖਸ਼ਿਆ, ਹੁਣ ਘੱਟੋ ਘੱਟ ਨਿਆਮਤ ਦੇ ਹਾਣ ਦੀਆਂ ਬਖਸ਼ ਦੇਈਂ। ਉਹ ਬਈ, ਕਿੱਡੀ ਵੱਡੀ ਗੱਲ ਉਹਨਾਂ ਦੇ ਵੱਲੋਂ ਕਹਿ ਦਿੱਤੀ ਗਈ ਆ ਕਿ ਸੀਰਤ ਦੇ ਹਾਣ ਦੀਆਂ ਨੂੰ ਤਾਂ ਤੂੰ ਨਹੀਂ ਬਖਸ਼ਿਆ, ਹੁਣ ਘੱਟੋ ਘੱਟ ਨਿਆਮਤ ਦੇ ਹਾਣ ਦੀਆਂ ਨੂੰ ਬਖਸ਼ ਦੇਵੀਂ। God bless Niamat, I already feel bad for her. ਦੱਸ ਦਈਏ ਕਿ ਇਹ ਕੈਪਸ਼ਨ ਲਿਖਿਆ ਮੁੱਖ ਮੰਤਰੀ ਭਗਵੰਤ ਮਾਨ ਦੀ ਪਹਿਲੀ ਪਤਨੀ ਨੇ ਕਿ ਤੂੰ ਸ਼ਰਾਬੀ ਆ, ਤੂੰ ਜ਼ਨਾਨੀਬਾਜ਼, ਇਹ ਜਿਹੇ ਲਫ਼ਜ਼ ਲਿਖੇ ਨੇ। ਔਰ ਅੱਗੇ ਵੀ ਲਿਖ ਦਿੱਤਾ ਕਿ ਇਹ ਡੱਕਿਆ ਰਹਿੰਦਾ ਸ਼ਰਾਬ ਦੇ ਨਾਲ। ਹੁਣ ਵੀ ਇਹ ਜਿਹੜਾ ਕੈਪਸ਼ਨ ਮੁੱਖ ਮੰਤਰੀ ਨੇ ਜੋ ਲਿਖਿਆ ਤਸਵੀਰ ਉੱਤੇ, ਉਹ ਵੀ ਸ਼ਰਾਬ ਦੇ ਨਸ਼ੇ ਵਿੱਚ ਜਿਹੜਾ ਡੱਕ ਕੇ ਲਿਖਿਆ ਹੋਵੇਗਾ। ਔਰ ਅੱਗੇ ਇਹ ਵੀ ਕਹਿ ਦਿੱਤਾ ਕਿ ਤੂੰ ਕਦੇ ਵੀ ਇਕੱਲਾ ਨਹੀਂ ਸੀ, ਜਦੋਂ ਤੋਂ ਮੈਂ ਤੇਰੇ ਨਾਲ ਵਿਆਹ ਕਰਾਇਆ, ਤੇਰੇ ਨਾਲ ਹਮੇਸ਼ਾ ਕੋਈ ਨਾ ਕੋਈ ਰਹਿੰਦੀ ਸੀ। ਔਰ ਉੱਥੇ ਵੀ ਲਿਖ ਦਿੱਤਾ ਕਿ ਸੀਰਤ ਦੇ ਹਾਣ ਦੀਆਂ ਤੂੰ ਨਹੀਂ ਬਖਸ਼ੀਆਂ, ਹੁਣ ਘੱਟੋ ਘੱਟ ਨਿਆਮਤ ਦੇ ਹਾਣ ਦੀਆਂ ਬਖਸ਼ੀਂ। ਨਿਆਮਤ ਮੁੱਖ ਮੰਤਰੀ ਭਗਵੰਤ ਮਾਨ ਦੀ ਧੀ ਆ। ਔਰ ਜਿੱਥੇ ਬਹੁਤ ਵੱਡਾ ਤੰਜ ਕੱਸਿਆ ਗਿਆ ਔਰ ਬਹੁਤ ਵੱਡੇ ਸਵਾਲੀਆ ਨਿਸ਼ਾਨ ਖੜ੍ਹੇ ਕੀਤੇ ਨੇ ਮੁੱਖ ਮੰਤਰੀ ਭਗਵੰਤ ਮਾਨ ਦੀ ਪਹਿਲੀ ਪਤਨੀ, ਪ੍ਰੀਤ ਗਰੇਵਾਲ ਦੀ ਨਾਂ ਦੀ ਆਈਡੀ ਤੋਂ ਚਲਾ ਰਹੇ ਨੇ ਉਹਨਾਂ ਦੇ ਵੱਲੋਂ। ਔਰ ਮੁੱਖ ਮੰਤਰੀ ਭਗਵੰਤ ਮਾਨ ਤੇ ਜੰਮ ਕੇ ਵਰੇ ਨੇ ਉਹਨਾਂ ਦੀ ਪਹਿਲੀ ਪਤਨੀ। ਕਈ ਅਜਿਹੇ ਲਫ਼ਜ਼ ਲਿਖ ਦਿੱਤੇ ਜੋ ਕਿਤੇ ਨਾ ਕਿਤੇ ਜ਼ਰੂਰ ਆਪਾਂ ਕਹਿਣ ਤੋਂ ਸੰਕੋਚ ਕਰਦੇ ਹਾਂ। ਜਿਸ ਤਰੀਕੇ ਦੇ ਨਾਲ ਉਹਨਾਂ ਦਾ ਇਹ ਲਫ਼ਜ਼ ਬੜੇ ਸਵਾਲ ਖੜ੍ਹੇ ਕਰਦਾ ਕਿ ਤੂੰ ਸੀਰਤ ਦੇ ਨਾਲ ਦੀਆਂ ਨੂੰ ਨਹੀਂ ਬਖਸ਼ਿਆ, ਹੁਣ ਨਿਆਮਤ ਦੇ ਨਾਲ ਦੀਆਂ ਜਾਂ ਹਾਣ ਦੀਆਂ ਨੂੰ ਬਖਸ਼ ਦੇਵੀਂ। ਵੱਡੇ ਸਵਾਲ ਖੜ੍ਹੇ ਕਰ ਰਹੀ ਹੈ ਔਰ ਵੱਡਾ ਤੰਜ ਮੁੱਖ ਮੰਤਰੀ ਭਗਵੰਤ ਮਾਨ ਦੀ ਪਹਿਲੀ ਪਤਨੀ ਨੇ ਮੁੱਖ ਮੰਤਰੀ ਤੇ ਤੰਜ ਕੱਸਿਆ।